ਭਗਵੰਤ ਸਿੰਘ ਮਾਨ ਜੀ ਨੇ ਆਰੰਭੀ ਆ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਅਹ, ਨੇਪਰੇ ਚਾੜ੍ਹਨ ਲਈ ਅਸੀਂ ਦਿਨ ਰਾਤ ਲੱਗੇ ਆ ਤੇ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਆ ਅਫਸਰਾਂ ਦੇ ਨਾਲ, ਆਪਦੇ ਚੇਅਰਮੈਨ ਸਾਹਿਬਾਨਾਂ ਨਾਲ, ਸਰਪੰਚਾਂ ਨਾਲ ਰਾਬਤਾ ਕਰਕੇ ਕਿ ਇਹਨੂੰ ਕੋਹੜ ਨੂੰ ਆਪਾਂ ਮੁੱਢੋਂ ਖਤਮ ਕਰਨਾ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਜਿਹੜਾ ਮੇਨ ਏਜੰਡਾ ਹੈ, ਮੁੱਖ ਮਕਸਦ ਹੈ ਕਿ ਮੈਂ ਆਪਣਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਆ। ਉਸ ਜਿਹੜੇ ਸੁਪਨਿਆਂ ਦਾ ਸਾਡਾ ਪੰਜਾਬ ਆ, ਉਹਨੂੰ ਬੂਰ ਪੈਂਦਾ ਦਿਖ ਰਿਹਾ। ਅੱਜ ਜਿਹੜੇ ਹੁਣ ਕਾਰਵਾਈਆਂ ਹੋ ਰਹੀਆਂ ਸਮਗਲਰਾਂ ਤੇ ਪਿਛਲੇ ਅੱਠਾਂ ਸੱਤਾਂ ਦਿਨਾਂ ਤੋਂ, ਉਹਦੇ ਨਾਲ ਲੋਕ ਪੋਜ਼ਿਟਿਵ ਨੇ, ਲੋਕ ਖੁਸ਼ ਨੇ ਤੇ ਸਰਕਾਰ ਦੀ ਤੇ ਪੁਲਿਸ ਪ੍ਰਸ਼ਾਸਨ ਦੀ, ਅਫਸਰਾਂ ਦੀ, ਸਾਰਿਆਂ ਦੀ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਛਵੀ ਆ ਉਹ ਪੋਜ਼ਿਟਿਵ ਗਈ ਆ। ਲੋਕ ਕੀ ਚਾਹੁੰਦੇ ਆ? ਲੋਕ ਚਾਹੁੰਦੇ ਆ ਸਾਡਾ ਮਾਲ ਤੇ ਜਾਨ ਉਹ ਸੁਰੱਖਿਅਤ ਰਵੇ ਤੇ ਜਿਹੜੇ ਗਲਤ ਅਨਸਰ ਨੇ, ਗੈਂਗਸਟਰ, ਸਮਗਲਰ ਜਾਂ ਵਿਰੋਧੀ ਜਿਹੜੇ ਗਲਤ ਕੰਮ ਕਰਦੇ ਆ, ਗਲਤ ਅਨਸਰ, ਉਹਨਾਂ ਨੂੰ ਪੁਲਿਸ ਕਾਰਵਾਈਆਂ ਕਰਕੇ ਜੇਲ੍ਹਾਂ ਦੇ ਪਿੱਛੇ ਭੇਜੇ ਤੇ ਉਹ ਕਾਰਵਾਈਆਂ ਹੋ ਰਹੀਆਂ। ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਕੇਸਾਂ ਦੇ ਵਿੱਚ ਅਟੈਚ ਹੋ ਰਹੀਆਂ ਨੇ। ਜਿਨ੍ਹਾਂ ਨੇ ਗਲਤ ਤਰੀਕੇ ਨਾਲ ਘਰ ਬਣਾਏ ਆ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ। ਉਹਦੇ ਤੋਂ ਵੀ ਜਿਹੜੇ ਲੋਕ ਨੇ ਉਹਨਾਂ ਮਹੱਲਿਆਂ ਦੇ, ਪਿੰਡਾਂ ਦੇ, ਵਾਰਡਾਂ ਦੇ, ਉਹ ਲੋਕ ਵੀ ਇਹ ਕਿਤੇ ਨਾ ਕਿਤੇ ਮਨ ਦੇ ਵਿੱਚ ਧਰਵਾਸਾ, ਆਪਣੇ ਆਪ 'ਚ ਧੀਰਜ ਮਹਿਸੂਸ ਕਰਦੇ ਪਏ ਆ ਵੀ ਇਹ ਭਾਵੇਂ ਕਾਰਵਾਈ ਹੁਣ ਹੋਈ ਆ ਪਰ ਚੰਗੀ ਗੱਲ ਹੋਈ ਆ, ਸਰਕਾਰ ਨੇ ਸਟੈਪ ਚੁੱਕਿਆ ਤੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਕੁਰਾਹੇ ਪਾਇਆ, ਸਾਡੇ ਪੰਜਾਬ ਦੀਆਂ ਜੜ੍ਹਾਂ ਖੋਖਲੀਆਂ ਕੀਤੀਆਂ, ਉਹਨਾਂ ਲੋਕਾਂ ਤੇ ਕਾਰਵਾਈਆਂ ਹੋ ਰਹੀਆਂ। ਤੇ ਮੈਂ ਬੇਨਤੀ ਕਰੂੰਗਾ ਜਿੰਨੇ ਵੀ ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਐਮਐਲਏ ਸਾਹਿਬਾਨਾਂ ਨੂੰ ਵੀ ਬੇਨਤੀ ਵੀ ਸਰਪੰਚਾਂ ਨੂੰ ਬੇਨਤੀ ਕਰੋ ਆਪਦੇ ਪਿੰਡਾਂ ਦੇ ਵਿੱਚ ਮਤੇ ਪਾਉਣ, ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਾਰਾ ਪਿੰਡ ਉੱਥੇ ਸੱਦਿਆ ਜਾਵੇ, ਸਾਰੇ ਪਿੰਡ ਦੇ ਮਤੇ ਤੇ ਸਾਈਨ ਹੋਣ। ਜਿਹੜਾ ਸਮਗਲਰ ਆ ਉਹਦਾ ਤੇ ਪਿੰਡ ਨਾਲ ਜਿਹੜਾ ਵਰਤੋਂ ਭਾਜੀ ਆ, ਵਿਆਹ ਸ਼ਾਦੀ ਆ, ਜਨਮ ਮਰਨ ਤੇ ਉਹ ਸਾਰਾ ਕੁਝ ਬੰਦ ਹੋਵੇ। ਨਾਲ ਜਿਹੜਾ ਵਿਅਕਤੀ ਪਿੰਡ ਦੇ ਵਿੱਚੋਂ ਆਪਦੀ ਜ਼ਮੀਨ ਦੇ ਨੰਬਰ ਜਾਂ ਆਪਦੇ ਘਰ ਦੇ ਨੰਬਰ ਲਵਾ ਕੇ ਜ਼ਮਾਨਤ ਦੇਣ ਜਾਂਦਾ, ਜਾਂ ਜਿਹੜਾ ਨੰਬਰਦਾਰ ਜਾਂ ਕੋਈ ਮੈਂਬਰ ਪੰਚਾਇਤ ਜਾਂ ਕੋਈ ਹੋਰ ਵਿਅਕਤੀ ਜ਼ਮਾਨਤੀਆ ਬਣ ਕੇ ਜਾਂਦਾ ਜਾਂ ਕੋਈ ਕਾਉਂਸਲਰ ਜ਼ਮਾਨਤੀਆ ਬਣ ਕੇ ਜਾਂਦਾ, ਉਹਨਾਂ ਦਾ ਵੀ ਸਮਾਜਿਕ, ਧਾਰਮਿਕ ਤੇ ਹਰ ਜਗ੍ਹਾ ਤੋਂ ਬਾਈਕਾਟ ਹੋਵੇ, ਪਿੰਡ ਨਾਲ ਹੁੱਕਾ ਪਾਣੀ ਬੰਦ ਹੋਵੇ, ਸ਼ਹਿਰ ਨਾਲ ਹੁੱਕਾ ਪਾਣੀ ਬੰਦ ਹੋਵੇ। ਜਦੋਂ ਇਹੋ ਜਿਹੇ ਮਤੇ ਪੈਣਗੇ ਤੇ ਜਿਹੜੇ ਲੋਕ ਜ਼ਮਾਨਤਾਂ ਦੇਣ ਜਾਂਦੇ ਉਹ ਵੀ ਰੁਕ ਜਾਣਗੇ ਵੀ ਇਹ ਯਾਰ ਸਮਾਜ ਉਹ ਜਦੋਂ ਇੱਕ ਬੰਦੇ ਦੀ ਜ਼ਮਾਨਤ ਦੇਣ ਚੱਲ ਜਾਂਦਾ ਪਿੰਡ ਚੋਂ ਬੰਦਾ, ਦੂਜਾ ਕਹਿੰਦਾ ਯਾਰ ਉਹ ਵੀ ਗਿਆ, ਚੱਲ ਮੈਂ ਵੀ ਤੁਰ ਪੈਂਦਾ। ਜਦੋਂ ਇਹੋ ਜਿਹੇ ਮਤੇ ਪੈਣਗੇ ਤੇ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਇਹ ਗੱਲ ਜਾਊਗੀ ਵੀ ਇਹਨਾਂ ਗਲਤ ਲੋਕਾਂ ਕਰਕੇ ਸਾਡੇ ਵਿਰੁੱਧ ਵੀ ਮਤੇ ਪੈਂਦੇ ਆ ਤੇ ਆਪੇ ਲੋਕ ਹਟਣਗੇ। ਤੇ ਮੈਨੂੰ ਉਮੀਦ ਆ ਵੀ ਜੇ ਇਹ ਕੰਮ ਨੇਪਰੇ ਚੜ੍ਹ ਜੇ ਤੇ ਮੈਨੂੰ ਨਹੀਂ ਲੱਗਦਾ ਵੀ ਇੱਕ ਮਹੀਨੇ ਤੋਂ ਦੋ ਮਹੀਨੇ ਜਾਂ ਦੋ ਮਹੀਨਿਆਂ ਤੋਂ ਤੀਜਾ ਮਹੀਨਾ ਕੋਈ ਆਪਾਂ ਨੂੰ ਸਮਗਲਰ ਇਹੋ ਜਿਹਾ ਲੱਭੂਗਾ ਵੀ ਜਿਹਨੂੰ ਇਹ ਡਰ ਨਾ ਹੋਵੇ, ਕਿਉਂਕਿ ਹਰ ਬੰਦੇ ਨੂੰ ਇਹ ਡਰ ਹੁੰਦਾ ਕਿ ਜਿਹੜੀ ਪ੍ਰਾਪਰਟੀ ਆ, ਕਿਉਂਕਿ ਸਰਕਾਰ ਪ੍ਰਾਪਰਟੀਆਂ ਅਟੈਚ ਕਰ ਰਹੀ ਆ, ਨਾਲ ਹੀ ਡੀ ਸਾਹਿਬ ਨੂੰ ਕਹਿ ਦਿੱਤਾ ਕਿ ਥੱਲੇ ਜਿਹੜੇ ਪਟਵਾਰੀ ਆ ਜਾਂ ਬੀਡੀਪੀਓ ਆ ਜਾਂ ਨਗਰ ਕੌਂਸਲ ਆ, ਕਾਰਪੋਰੇਸ਼ਨ ਆ, ਉਹਦੇ ਅਧਿਕਾਰੀ ਨੇ ਜਿਹੜੇ, ਉਹਨਾਂ ਨੂੰ ਇਹ ਪੱਕੇ ਨੋਟਿਸ ਕੱਢ ਦਿਓ ਕਿ ਜੇ ਪੁਲਿਸ ਡਿਪਾਰਟਮੈਂਟ ਜਿਹਦੇ ਤੇ ਐਫ ਆਈ ਆਰ ਦਰਜ ਹੁੰਦੀ ਆ, ਉਹਦਾ ਲੈਂਡ ਰਿਕਾਰਡ ਮੰਗਦੀ ਆ, ਉਹਦੀ ਜਾਇਦਾਦ ਦਾ ਰਿਕਾਰਡ ਮੰਗਦੀ ਆ, ਤੇ ਉਹ ਰਿਕਾਰਡ ਚੌਵੀ ਘੰਟਿਆਂ ਦੇ ਵਿੱਚ ਪਟਵਾਰੀ, ਕਾਰਪੋਰੇਸ਼ਨ ਦੇ ਅਧਿਕਾਰੀ, ਨਗਰ ਕੌਂਸਲ ਦੇ ਅਧਿਕਾਰੀ, ਬੀਡੀਪੀਓ ਦਫ਼ਤਰ ਉਸੇ ਵੇਲੇ ਪੁਲਿਸ ਨੂੰ ਮੁਹੱਈਆ ਕਰਾਉਣ, ਤਾਂ ਜੋ ਜਿਹੜੇ ਸਮਗਲਰ ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਹੋ ਕੇ ਉਹਨਾਂ ਦੀ ਨਿਲਾਮੀ ਹੋ ਸਕੇ, ਕੁਰਕ ਹੋਣ। ਤੇ ਵੇਖੋ, ਜਦੋਂ ਬੰਦਾ ਕੋਈ ਵੀ ਗਲਤ ਕੰਮ ਕਰਦਾ, ਉਹ ਜਾਇਦਾਦ ਬਣਾਉਂਦਾ, ਤੇ ਜਦੋਂ ਉਹਦੀ ਜਾਇਦਾਦ ਅਟੈਚ ਹੋ ਗਈ, ਪ੍ਰਾਪਰਟੀ ਅਟੈਚ ਹੋ ਗਈ, ਤੇ ਉਸ ਪਾਸੇ ਨੂੰ ਲੋਕ ਜਾਣ ਤੋਂ ਕੰਨੀ ਕਤਰਾਉਣਗੇ। ਤੇ ਨਾਲ ਜਦੋਂ ਇਹੋ ਜਿਹੇ ਮਤੇ ਪੈ ਗਏ ਵੀ ਤੁਹਾਡੀ ਕਿਸੇ ਨੇ ਨਾ ਨੰਬਰਦਾਰ ਨੇ ਗਵਾਹੀ ਪਾਉਣੀ ਆ, ਨਾ ਕਿਸੇ ਜ਼ਮਾਨਤੀਏ ਜ਼ਮਾਨਤ ਦੇਣੀ ਆ, ਜਦੋਂ ਇਹੋ ਜਿਹੇ ਮਤੇ ਪੈ ਗਏ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਭਾਵੇਂ ਜਿੱਡਾ ਮਰਜ਼ੀ ਬਦਮਾਸ਼ ਹੋਵੇ, ਜਿੱਡਾ ਮਰਜ਼ੀ ਵੱਡਾ ਸਮਗਲਰ ਹੋਵੇ, ਉਹ ਜਦੋਂ ਅਗਲੇ ਨੂੰ ਪਤਾ ਹੋਣਾ ਮੇਰੇ ਪਿੱਛੇ ਕਿਸੇ ਨੇ ਕੇਸ ਨਹੀਂ ਲੜਨਾ, ਮੇਰੇ ਪਿੱਛੇ ਨਹੀਂ ਕਿਸੇ ਨੇ ਆਉਣਾ, ਤੇ ਉਹ ਵੀ ਆਪੇ ਆਪ ਦੇ ਸਿੱਧੇ ਰਾਹ ਤੇ ਪੈ ਜਾਊਗਾ। ਤੇ ਇਹ ਉਹ ਯੁੱਧ ਆ, ਇਹ ਉਹ ਜੰਗ ਆ, ਜਿਵੇਂ ਅੱਤਵਾਦ ਨੂੰ ਸਾਰੇ ਪੰਜਾਬ ਦੇ ਲੋਕਾਂ ਨੇ, ਭੈਣਾਂ ਭਰਾਵਾਂ ਨੇ ਰਲ ਮਿਲ ਕੇ ਬੰਦ ਕੀਤਾ ਸੀ, ਅੱਤਵਾਦ ਨੂੰ ਖਤਮ ਕੀਤਾ ਸੀ, ਉਹ ਯੁੱਧ ਨੂੰ ਜਿੱਤਿਆ ਸੀ, ਉਸੇ ਤਰ੍ਹਾਂ ਇਹ ਯੁੱਧ ਵੀ ਸਾਰੇ ਪੰਜਾਬੀਆਂ ਨੂੰ ਇਕਮੁੱਠ ਹੋਣਾ ਪੈਣਾ। ਸਰਕਾਰ, ਪੁਲਿਸ, ਪ੍ਰਸ਼ਾਸਨ ਉਹ ਸਾਰਾ ਪੱਬਾਂ ਭਾਰ ਆ ਇਹ ਜ਼ਹਿਰ ਨੂੰ ਬੰਦ ਕਰਨ ਲਈ, ਪਰ ਥੱਲਿਓਂ ਗਰਾਊਂਡ ਤੋਂ ਲੋਕਾਂ ਨੂੰ ਵੀ ਸਾਥ ਦੇਣਾ ਪੈਣਾ, ਲੋਕਾਂ ਨੂੰ ਹੰਭਲਾ ਮਾਰਨਾ ਪੈਣਾ। ਤੇ ਇਹ ਜਿਹੜਾ ਜ਼ਹਿਰ ਆ, ਇਹ ਲੋਕ ਸੰਗਤ ਦੀ ਆਵਾਜ਼ ਬਣ ਕੇ, ਲੋਕ ਆਵਾਜ਼ ਬਣ ਕੇ ਇਹ ਜ਼ਹਿਰ ਬੰਦ ਹੋਣਾ।
ਮੰਤਰੀ ਸਾਹਿਬ, ਇੱਕ ਜਿਹੜਾ ਤੁਸੀਂ ਜ਼ਿਕਰ ਕੀਤਾ ਨਸ਼ੇ ਦਾ, ਬਹੁਤ ਵਧੀਆ ਗੱਲ ਹੈ, ਬਹੁਤ ਸ਼ਲਾਘਾਯੋਗ ਕਦਮ ਹੈ, ਸਾਰੇ ਪਾਸੇ ਪ੍ਰਸ਼ੰਸਾ ਹੋ ਰਹੀ ਹੈ ਇਸ ਚੀਜ਼ ਦੀ, ਲੇਕਿਨ ਇੱਕ ਮੈਡੀਕਲ ਉਹਦੇ ਠੱਲ ਪਾਉਣ ਵਾਸਤੇ ਕੀ ਕੁਝ ਕੀਤਾ ਜਾਏ?
ਬਿਲਕੁਲ, ਅਫਸਰ ਸਾਹਿਬਾਨਾਂ ਨੂੰ ਅੱਜ ਤਾਰੀਫ ਕੀਤੀ ਆ ਕਿ ਜਿਹੜਾ ਮੈਡੀਕਲ ਨਸ਼ਾ ਆ ਜਾਂ ਜਿਹੜੀ ਗੈਰ ਕਾਨੂੰਨੀ ਸ਼ਰਾਬ ਬਣਦੀ ਆ, ਉਹਦੇ ਤੇ ਵੀ ਸ਼ਿਕੰਜਾ ਕੱਸਿਆ ਜਾਵੇ ਤੇ ਸਖਤ ਤੋਂ ਸਖਤ ਇਹਨਾਂ ਤੇ ਪਰਚੇ ਦਰਜ ਕੀਤੇ ਜਾਣ। ਧਾਰਾਵਾਂ ਜਿਹੜੀਆਂ ਉਹ ਕੋਈ ਮਾੜੀਆਂ ਨਾ ਲਾਈਆਂ ਜਾਣ, ਜਿੰਨੀਆਂ ਵੀ ਸਖਤ ਧਾਰਾਵਾਂ ਲਾਈਆਂ ਜਾ ਸਕਦੀਆਂ। ਉਹ ਕਈ ਨਾ ਕਈ ਐਸਐਚਓ ਸਾਹਿਬਾਨ ਕਹਿ ਦੇਣਗੇ ਵੀ ਵਕੂਆ ਦੂਜੇ ਐਸਐਚਓ ਦਾ ਬਣਦਾ। ਇੱਥੋਂ ਤੱਕ ਵੀ ਕਹਿਤਾ ਕਿ ਐਸਐਸਪੀ ਜ਼ਿਲ੍ਹੇ ਦਾ ਇੱਕ ਆ, ਡੀਐਸਪੀ ਡਿਵੀਜ਼ਨ ਦਾ ਇੱਕ ਆ, ਉਹ ਤੁਸੀਂ ਆਪਸ ਵਿੱਚ ਵੇਖੋ ਵੀ ਵਕੂਆ ਕਿਹਦਾ ਬਣਦਾ। ਜਿਹੜਾ ਕੋਈ ਗਲਤ ਅਨਸਰ ਆ, ਸਮਗਲਰ ਆ, ਗੈਂਗਸਟਰ ਆ ਜਾਂ ਕੋਈ ਸਮਾਜ ਵਿਰੋਧੀ ਅਨਸਰ ਆ ਜਾਂ ਚੋਰ ਆ, ਜਿਹਦੇ ਤੇ ਬਣਦੀ ਕਾਰਵਾਈ, ਉਹਦਾ ਵੈਰੀਫਾਈ ਕਰਕੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੋ। ਵੇਖੋ, ਜਿਹੜਾ ਸਮਾਜ ਦੇ ਵਿਰੁੱਧ ਹੈ ਨਾ, ਉਹ ਨਾ ਕਿਸੇ ਪੋਲੀਟੀਸ਼ੀਅਨ ਦਾ ਸਕਾ, ਨਾ ਉਹ ਕਿਸੇ ਆਪਦੀ ਮਿਹਨਤ ਕਰਨ ਵਾਲੇ ਇਨਸਾਨ ਦਾ ਸਕਾ ਆ, ਨਾ ਉਹ ਕਿਸੇ ਅਫਸਰ ਦਾ ਸਕਾ ਆ ਤੇ ਨਾ ਉਹ ਕਿਸੇ ਪੁਲਿਸ ਅਫਸਰ ਦਾ ਸਕਾ। ਇਸ ਕਰਕੇ ਜਿਹੜੇ ਸਮਾਜ ਵਿਰੋਧੀ ਅਨਸਰ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਪਿੱਛੇ ਭੇਜਿਆ ਜਾਊਗਾ। ਤੇ ਵੇਖੋ, ਜਦੋਂ ਜੇਲ੍ਹਾਂ ਪਿੱਛੇ ਜਾਣਗੇ ਤੇ ਪਿੱਛੇ ਜ਼ਮਾਨਤਾਂ ਦੇਣ ਵਾਲੇ, ਪਿੱਛੇ ਗਵਾਹੀਆਂ ਦੇਣ ਵਾਲੇ ਬੰਦੇ ਨਾ ਗਏ, ਤਾਂ ਮੈਨੂੰ ਲੱਗਦਾ ਵੀ ਇਹ ਜਿਹੜਾ ਕੋਹੜ ਆ, ਇਹ ਕੋਹੜ ਜੜ੍ਹ ਤੋਂ ਪੁੱਟਿਆ ਜਾਊ।
ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਕੋਈ ਹੈ ਡਿਟੇਲ ਕਿੱਥੇ ਕਿੱਥੇ ਪੀ- ਪੀਲਾ ਪੰਜਾ ਚਲਾਇਆ ਜਾ ਰਿਹਾ ਜੀ?
ਦੇਖੋ, ਇਹ ਕੋਈ ਗੱਲਾਂ ਪਰਸਨਲ ਹੁੰਦੀਆਂ, ਏਰੀਏ ਆਇਡੈਂਟੀਫਾਈ ਕਰ ਲਏ ਆ। ਇੱਕ ਦੋ ਦਿਨਾਂ ਦੇ ਵਿੱਚ ਜਿਹੜੇ ਸਮਗਲਰ ਨੇ, ਉਹਨਾਂ ਦੀਆਂ ਜਿਹੜੀਆਂ ਗਲਤ ਤਰੀਕੇ ਨਾਲ ਪ੍ਰਾਪਰਟੀਆਂ ਬਣਾਈਆਂ, ਉਹਨਾਂ ਤੇ ਪੀਲਾ ਪੰਜਾ ਦੋ ਚੌਂ ਦਿਨਾਂ 'ਚ ਹੀ ਤੁਹਾਨੂੰ ਦਿਖੂਗਾ ਚੱਲਦਾ।
ਇੱਕ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ, ਜਿੱਦਾਂ ਪੀਆਰਟੀਸੀ ਹੈ, ਪਨ ਬੱਸ ਹੈ, ਜਿਹੜੇ ਪਬਲਿਕ ਹੈ ਜਾਂ ਕੋਈ ਵੀ ਡਰੱਗ ਤਸਕਰ ਨੇ, ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਕੰਡਕਟਰ ਹੈ, ਡਰਾਈਵਰ ਹੈ, ਉਸਨੇ ਇੱਕ ਲਿਫਾਫਾ ਫੜਾ ਦਿੰਦੇ, ਨਾਲ ਸੌ ਰੁਪਇਆ ਦੇ ਦਿੰਦੇ ਵੀ ਦੂਸਰੇ ਅੱਡੇ ਤੇ ਮੇਰਾ ਸਮਾਨ ਫੜਾ ਦੀ। ਉਹ ਜਦ ਕਿ ਰੂਲ ਦੇ ਵਿੱਚ ਹੈ ਵੀ ਡਰਾਈਵਰ ਜਾਂ ਕੰਡਕਟਰ ਕਿਸੇ ਦਾ ਸਮਾਨ ਨਹੀਂ ਫੜ ਸਕਦਾ। ਇਹ ਪੂਰੇ ਪੰਜਾਬ ਵਿੱਚ ਹੀ ਡਰਾਈਵਰ ਕੰਡਕਟਰ ਸਮਾਨ ਫੜਦੇ ਆ, ਆਪਾਂ ਨੂੰ ਨਹੀਂ ਪਤਾ ਹੁੰਦਾ ਉਸ ਦੇ ਵਿੱਚ ਕੀ ਸਮਾਨ ਹੈ। ਉਹ ਅਗਲੇ ਅੱ- ਅੱਡੇ ਤੇ ਜਿਹੜੀ ਉਹ ਡਿਲੀਵਰ ਹੋ ਜਾਂਦੀ ਹੈ। ਉਸ ਦੇ ਵਿੱਚ ਵੀ ਅ, ਸੂਤਰਾਂ ਤੋਂ ਜਾਣਕਾਰੀ ਵੀ ਮਿਲੀ ਹੈ, ਕਿਤੇ ਨਾ ਕਿਤੇ ਜਿਹੜੀ ਗੋਲੀਆਂ ਜਾਂ ਕੁਝ ਫੜਾਇਆ ਜਾ ਰਿਹਾ ਹੈ ਉਹ ਡਰਾਈਵਰ।
ਪਹਿਲਾਂ ਵੀ ਜਿਹੜੇ ਡਰਾਈਵਰ ਤੇ ਕੰਡਕਟਰ ਹੈ, ਉਹਨਾਂ ਨੂੰ ਲਿਖਤੀ ਚਿੱਠੀਆਂ ਕੱਢੀਆਂ ਸਾਡੇ ਜੀਐਮ ਵੱਲੋਂ ਵੀ ਜੇ ਕੋਈ ਸਮਾਨ ਗਲਤ ਫੜਿਆ ਜਾਂਦਾ ਰਾਹ 'ਚ, ਉਹ ਤੁਹਾਡੀ ਜ਼ਿੰਮੇਵਾਰੀ। ਜੇ ਕੋਈ ਫੜਿਆ ਵੀ ਜਾਂਦਾ, ਕੋਈ ਜ਼ਿੰਮੇਵਾਰੀ ਡਰਾਈਵਰ ਕੰਡਕਟਰ ਦੀ ਤੈਅ ਹੁੰਦੀ ਹੈ। ਹੁਣ ਵੀ ਸਖਤੀ ਨਾਲ ਮੈਂ ਆਪਦੇ ਵੱਲੋਂ ਵੀ ਚਿੱਠੀਆਂ ਇਹਨਾਂ ਨੂੰ ਕੱਢ ਦੂੰਗਾ ਵੀ ਜੇ ਕੋਈ ਤੁਸੀਂ ਪਾਰਸਲ ਫੜਦੇ ਜੇ, ਉਹਨੂੰ ਚੈੱਕ ਕਰਕੇ ਫੜੋ, ਕਿਉਂਕਿ ਜਦੋਂ ਜਿਹਨੇ ਗਲਤ ਕੰਮ ਕਰਨਾ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਿਹੜਾ ਸਾਧ ਵਾਲਾ ਦਿਨ ਆਉਣਾ ਆਉਣਾ, ਉਹ ਜੇ ਕੋਈ ਗਲਤ ਚੀਜ਼ ਬੱਸ ਤੇ ਜਾਂਦੀ ਆ ਤੇ ਪੁਲਿਸ ਨੂੰ ਉਹਦੀ ਇਨਫੋਰਮੇਸ਼ਨ ਮਿਲ ਹੀ ਜਾਣੀ, ਉਹ ਫੜਿਆ ਹੀ ਜਾਣਾ। ਹੋਰ ਸਖਤੀ ਨਾਲ ਚਿੱਠੀਆਂ ਕੱਢ ਦੇਣੇ ਆ ਕਿ ਜੇ ਕੋਈ ਦੋਸ਼ੀ ਪਾਇਆ ਗਿਆ, ਕਿਉਂਕਿ ਦੋਸ਼ੀ ਉਹ ਆ ਜਿਹੜਾ ਲੈ ਕੇ ਜਾਂਦਾ ਪਿਆ, ਭਾਵੇਂ ਉਹ ਡਰਾਈਵਰ ਹੈ ਭਾਵੇਂ ਕੰਡਕਟਰ, ਉਹ ਪਾਰਸਲ ਚੈੱਕ ਕਰਕੇ ਲੈ ਕੇ ਜਾਵੇ। ਬਾਕੀ ਸਖਤੀ ਹੋਊਗੀ, ਜੇ ਕੋਈ ਬੱਸਾਂ ਦੇ ਵਿੱਚ ਗਲਤ ਇਤਰਾਜ਼ਯੋਗ ਚੀਜ਼ ਜਾਂਦੀ ਆ ਤਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ, ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ।
ਜ਼ੀਰੋ ਲਾਈਨ ਤੇ ਕੋਈ ਐਂਟੀ ਡਰੋਨ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ ਸਰ?
ਬਿਲਕੁਲ, ਵੇਖੋ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਿਹੜੀ ਆਪਣੀ ਬਾਰਡਰ ਲਾਈਨ ਆ, ਜ਼ੀਰੋ ਲਾਈਨ ਆ, ਉਹਦੇ ਉੱਤੇ ਕੋਈ ਇਹੋ ਜਿਹੀ ਟੈਕਨੋਲੋਜੀ ਲਿਆਂਦੀ ਜਾਵੇ ਜਿਹਦੇ ਨਾਲ ਡਰੋਨ ਭਾਵੇਂ ਜਿੰਨੀ ਮਰਜ਼ੀ ਉਚਾਈ ਤੇ ਜਾਂਦਾ ਵਾ, ਉਹਦੀ ਜਿਹੜੀ ਰੇਂਜ ਆ ਉਹ ਖਤਮ ਹੋ ਜੇ, ਉਹ ਅੱਗੇ ਅਹ, ਜਿਹੜੀ ਬਾਰਡਰ ਲਾਈਨ ਹੈ, ਜ਼ੀਰੋ ਲਾਈਨ, ਉਹਦੇ ਤੋਂ ਅੱਗੇ ਕ੍ਰਾਸ ਨਾ ਕਰ ਸਕੇ। ਵੇਖੋ, ਇਹ ਵੱਡੀ ਲੋੜ ਆ, ਕਿਉਂਕਿ ਜਿਹੜੀ ਇਹ ਡਰੋਨ ਵਾਲੀ ਟੈਕਨੋਲੋਜੀ ਆ ਗਈ ਆ, ਉਹਦੇ ਨਾਲ ਰਾਤ ਬਰਾਤੇ ਅਹ, ਵਿਰੋਧੀ ਜਿਹੜੇ ਦੁਸ਼ਮਣ ਦੇਸ਼ ਨੇ, ਉਹਨਾਂ ਤੋਂ ਬੜੀਆਂ ਖੇਪਾਂ ਆ ਰਹੀਆਂ, ਜਿਹਦਾ ਕਰਕੇ ਸਾਡੇ ਪੰਜਾਬ ਨੂੰ, ਸਾਡੀ ਬਾਰਡਰ ਬੈਲਟ ਨੂੰ ਬੜਾ ਵੱਡਾ ਖਮਿਆਜਾ ਭੁਗਤਣਾ ਪੈ ਰਿਹਾ।
ਸਰ, ਹੁਣ ਤੱਕ ਕਿੰਨੀ ਕੁ ਕਾਮਯਾਬੀ ਸਰਕਾਰ ਨੂੰ ਮਿਲ ਚੁੱਕੀ ਹੈ ਇਸ ਮੁਹਿੰਮ ਦੇ ਤਹਿਤ?
ਦੇਖੋ, ਤੁਸੀਂ ਪ੍ਰੈਸ ਵਾਲੇ ਭਰਾ ਜੇ ਮੇਰੇ, ਲੋਕਤੰਤਰ ਦਾ ਤੁਸੀਂ ਚੌਥਾ ਥੰਮ੍ਹ ਹੋ। ਤੁਸੀਂ ਵੀ ਵੇਖਦੇ ਹੋ ਵੀ ਜ਼ਮੀਨ ਤੇ ਗਰਾਊਂਡ ਤੇ ਕਾਰਵਾਈ ਹੋ ਰਹੀ ਆ, ਲੋਕ ਖੁਸ਼ ਵੀ ਨੇ ਤੇ ਪ੍ਰੈਸ ਨੂੰ ਵੀ ਪਤਾ ਲੱਗਦਾ ਹੀ ਆ, ਕਿਉਂਕਿ ਪ੍ਰੈਸ ਵੀ ਲੋਕਾਂ ਦੇ ਵਿੱਚ ਹੀ ਰਹਿੰਦੀ ਆ। ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਪ੍ਰੈਸ, ਮੈਂ ਤਾਂ ਕਹਿੰਦਾ ਜਿਹੜਾ print media, electronic media, press media, ਇਹ ਸਭ ਤੋਂ ਵੱਡਾ ਥੰਮ੍ਹ ਆ ਲੋਕਤੰਤਰ ਦਾ। ਤੁਸੀਂ ਸਗੋਂ ਜ਼ਿਆਦਾ ਦੱਸ ਸਕਦੇ ਜੇ ਵੀ ਲੋਕਾਂ ਦੇ ਵਿੱਚ ਕੀ ਅਸਰ ਆ, ਲੋਕਾਂ ਦੇ ਵਿੱਚ ਕਿਹੋ ਜਿਹੀ ਮਨੋਭਾਵਨਾ, ਲੋਕ ਖੁਸ਼ ਨੇ ਤੇ ਹੋਰ ਜ਼ੋਰ ਨਾਲ ਇਹ ਕਾਰਵਾਈ ਕੀਤੀ ਜਾਊਗੀ। ਪਰਮਾਤਮਾ ਕਿਰਪਾ ਕਰੇ, ਇਹ ਜਿਹੜਾ ਕੋਹੜ ਆ ਇਹਨੂੰ ਖਤਮ ਕਰਕੇ ਜਿਹੜੇ ਹੈਰੋਇਨ ਸਮੈਕ ਦੇ ਸਮਗਲਰ ਨੇ, ਇਹਨਾਂ ਨੂੰ ਸਲਾਖਾਂ ਪਿੱਛੇ ਭੇਜ ਕੇ ਇਹ ਜ਼ਹਿਰ ਨੂੰ ਖਤਮ ਕਰਕੇ ਸਾਹ ਲਵਾਂਗੇ।
ਸਰ, ਫਾਜ਼ਿਲਕਾ, ਫਿਰੋਜ਼ਪੁਰ ਦੀ ਜੇ ਗੱਲ ਕਰ ਲਈਏ ਤਾਂ ਕਿੰਨੇ ਕੁ ਮਾਮਲੇ, ਕਿੰਨੇ ਕੁ ਤਸਕਰਾਂ ਨੂੰ ਪਕ- ਪਕੜਿਆ ਜਾ ਚੁੱਕਿਆ ਜੀ ਹੁਣ ਤੱਕ ਇਸ ਮੁਹਿੰਮ ਦੇ ਤਹਿਤ?
ਹੁਣ ਹੁਣ ਤੱਕ ਅਜੇ ਸੱਤ ਅੱਠ ਦਿਨ ਹੋਏ ਆ ਤੇ ਮੈਨੂੰ ਲੱਗਦਾ ਵੀ।
ਹੁਣ ਤੱਕ ਜਿਹੜੀ ਦੋ ਹਜ਼ਾਰ ਪੱਚੀ ਦੇ ਵਿੱਚ ਕਾਰਵਾਈ ਕੀਤੀ ਗਈ ਆ, ਉਹ ਸਤਵੰਜਾ ਦੇ ਕਰੀਬ ਸਮਗਲਰ ਜਿਹੜੇ ਆ ਉਹ ਫੜੇ ਗਏ ਆ ਤੇ ਜਿਹੜੀ ਹੈਰੋਇਨ ਆ ਉਹ ਇੱਕ ਸੌ ਚਾਰ ਕਿਲੋ ਦੋ ਸੌ ਅੱਸੀ ਗ੍ਰਾਮ, ਜਿਹੜੀ ਇਹ ਪੋਸਤ ਇੱਕ ਸੌ ਚਾਰ ਕਿਲੋ ਦੋ ਸੌ ਅੱਸੀ ਗ੍ਰਾਮ ਤੇ ਹੈਰੋਇਨ ਜਿਹੜੀ ਆ ਉਹ ਛੇ ਕਿਲੋ ਪੰਜ ਸੌ ਬਾਰਾਂ ਗ੍ਰਾਮ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੀਆਂ ਕਾਰਵਾਈਆਂ ਹੋਣਗੀਆਂ। ਜਿਹੜੇ ਸਮਗਲਰ ਨੇ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਆਇਡੈਂਟੀਫਾਈ ਕਰਕੇ ਉਹ ਅਟੈਚ ਵੀ ਹੋਣਗੀਆਂ ਤੇ ਜਿਹੜਾ ਪੀਲਾ ਪੰਜਾ ਉਹਨਾਂ ਦੀਆਂ ਗੈਰ ਤਰੀਕੇ ਨਾਲ ਬਣਾਈਆਂ ਜਾਇਦਾਦਾਂ ਤੇ ਪੀਲਾ ਪੰਜਾ ਵੀ ਚੱਲੇਗਾ।
ਗੁਆਂਢੀ ਮੁਲਕ ਤੋਂ ਨਸ਼ਾ ਰੋਕਣ ਦੇ ਲਈ ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ ਜੀ ਅਗਲੀ ਜੀ?
ਦੇਖੋ, ਗੁਆਂਢੀ ਮੁਲਕ ਤੋਂ ਤੇ ਮੈਂ ਦੱਸ ਹੀ ਦਿੱਤਾ, ਜਿਹੜੇ ਡਰੋਨ ਆਉਂਦੇ ਆ ਉਹਨਾਂ ਨੂੰ ਫੇਲ ਕਰਨ ਲਈ, ਉਹਨਾਂ ਦੀ ਰੇਂਜ ਤੋੜਨ ਲਈ ਕੋਈ ਵਧੀਆ ਟੈਕਨੋਲੋਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਕੇ ਕੋਈ ਇਹੋ ਜਿਹੇ ਯੰਤਰ ਲਿਆਂਦੇ ਜਾਣਗੇ ਜ਼ੀਰੋ ਲਾਈਨ ਤੇ, ਬਾਰਡਰ ਲਾਈਨ ਤੇ, ਜਿਹੜਾ ਕਿ ਇਹ ਜਿਹੜਾ ਡਰੋਨ ਇੰਡੀਆ ਦੇ ਵਿੱਚ ਐਂਟਰ ਕਰਦਾ ਉਹਦੀ ਰੇਂਜ ਖਤਮ ਹੋਵੇ, ਉਹ ਇੰਡੀਆ ਦੇ ਵਿੱਚ ਐਂਟਰ ਨਾ ਕਰ ਸਕੇ।